ਉਹ ਸਾਰੇ ਤੋਂ ਸਤਾਏ ਬੈਠੋ ਜੇ ਰੋਜ਼ ਆਪਣੇ ਰੀਲਿਸ ਤੇ ਜਿੱਕ ਪੜਦੇ ਉਹੀ ਦਿਹਾੜੀ ਨਹੀਂ ਹੈਗੀ ਜਿੰਨਾ ਇਹ ਮਹਗਾ ਹੋਇਆ ਹੋਇਆ ਉਹਦੇ ਰੋਸ ਵਿੱਚ ਅਸੀਂ ਅੱਜ ਇੱਕ ਸਿਰਫ ਦੀਵਾ ਜਾਂ ਦਿਖਾਉਣ ਚੱਲੇ ਆ ਪੰਜਾਬ ਦੀ ਤੇ ਕੇਂਦਰ ਦੀ ਸਰਕਾਰ ਨੂੰ ਕਿ ਤੁਸੀਂ ਵਾਅਦੇ ਕੀਤੇ ਸੀ ਸਿਮਰਤੀ ਹਰਾਨੀ ਸਾਭਕਾ ਮੰਤਰੀ ਕੇਂਦਰ ਦੀ ਉਹਨੇ ਸਿਰ ਤੇ ਸਿਲੰਡਰ ਰੱਖ ਕੇ ਕਿਹਾ ਸੀ ਵੀ ਸਾਡੀ ਕਾਂਗਰਸ ਕਾਂਗਰਸ ਨੇ ਤੁਸੀਂ ਖਾਲੇ ਲੁੱਟ ਕੇ ਮੰਗਾਈ ਚੇ ਕੇਰਾ ਸਾਥੀ ਸਰਕਾਰ ਆਉਣ ਦਾ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਆਂ ਕਿ ਲੋਕਾਂ ਨੂੰ ਇੱਕ ਇੱਕ ਬੰਦੇ ਨੂੰ ਰਾਹਤ ਨਹੀਂ ਅੱਜ ਰਾਹਤ ਇਹ ਹੈ ਕਿ ਮਰ ਰਹੀ ਹੈ ਕਿ ਸਾਡੇ ਸੁੱਲੇ 부ਜੇ ਪਏ ਨੇ ਘਰਾਂ 'ਚ ਲੜਾਈ ਪੈਂਦੀ ਹੈ ਜੇ ਕੋਈ ਮੰਗਦਾ ਵੀ ਮੈਨੂੰ ਅੱਜ ਅੱਜ ਮੇਰਾ ਜੀ ਕਰਦਾ ਕਿ ਅੱਜ ਮੈਂ ਆਲੂਆਂ ਤੇ ਗਾਂਜਰਾਂ ਦੀ ਸਬਜ਼ੀ ਖਾਵਾਂ ਉਹ ਕਹਿੰਦੇ ਲਿਆਈਏ ਕਿੱਥੋਂ ਮੰਗਾਈ ਐ ਇੰਨੀ ਜ਼ਿਆਦਾ ਹੋਈ ਐ 100-100 ਰੁਪਏ 50-50 ਰੁਪਏ ਕਿਲੋ ਰੇਟ ਕਰਿਆ ਪਿਆ ਜਿਹੜਾ ਸਾਡੀਆਂ ਜੇਬਾਂ ਤੋਂ ਬਹੁਤ ਤੋਂ ਬਾਹਰ ਹੋ ਗਿਆ ਜਿਹਦੇ ਰੋਜ਼ ਵਜੋਂ ਅਕਾਲੀ ਦਾ 77 ਪਟਿਆਲਾ ਗੇਟ ਤੋਂ ਆਹ ਜਿਹੜਾ ਭਾਈਚਾਰਾ ਇਹਨਾਂ ਦੀ ਆਵਾਜ਼ ਬਣਦੀ ਅਸੀਂ ਜਾ ਰਹੇ ਹਾਂ ਅਸੀਂ ਆਸ ਕਰਦੇ ਹਾਂ ਕਿ ਵਿਧੀਆਂ ਰਾਹੀਂ ਸੁਤਰੀਆ ਸਰਕਾਰਾਂ ਨੂੰ ਤੇ ਪੰਜਾਬ ਦੀ ਸਰਕਾਰ ਨੂੰ ਸਾਡੀ ਆਵਾਜ਼ ਸੁਣੂਗੀ ਸੁਣ ਕੇ ਸਾਨੂੰ ਕੁਝ ਨਾ ਕੁਝ ਰਾਹਤ ਮਿਲੇ ਅੱਜ ਨਾਰਾ ਲੱਗੇ ਜੀ ਜਿਹੜੇ ਅਸੀਂ ਪਹਿਲਾਂ ਦੇਖ ਰਹੇ ਹਾਂ ਕਿ ਆਈਆ ਟੈਕਨੋਲੋਜੀ ਹੋਣੀ ਹੈ ਜਿਹੜੇ ਚਾਹਣੀ ਵਾਲੀ ਤੁਸੀਂ ਗੱਲ ਕਰਦੇ ਹੋ ਮਦੀਨਾ ਕਿੱਥੋਂ ਲਿਆਉਗਾ ਧਨੀਆ ਕਿੱਥੋਂ ਲਿਆਉਗਾ ਉਹ ਵੀ ਹੱਦ ਟੁੱਟ ਗਈ ਜਿਹੜਾ ਕਿ ਸਾਡੇ ਆਮ ਹੋ ਜਾਂਦਾ ਸੀ ਕਿਆ ਅੱਜ ਕਿੱਥੋਂ ਪਾਊਗਾ ਇਹਦੇ ਵਿੱਚ ਬਹੁਤ ਕੁਝ ਪੈਂਦਾ ਹੈ ਲਾਸਣ ਬਿਣਾ ਨਹੀਂ ਬਣਦੀ ਲਾਸਣ ਸਾਰੇ ਡਾਕਟਰ ਕਹਿੰਦੇ ਨੇ ਕਿ ਲਾਸਣ ਦਵਾਈ ਦਾ ਕੰਮ ਕਰਦਾ ਹੈ ਪਰ ਉਹ ਲਾਉ 400 ਰੁਪਏ ਕਿਲੋ ਪਾਉਣ ਇਹਦੇ ਕਰਕੇ ਸਰਕਾਰ ਨੂੰ ਸੋਚਣਾ ਚਾਹੀਦਾ ਦੀ ਸਰਕਾਰ ਲਵੇ ਜੇ ਨਹੀਂ ਇਹਦਾ ਕੋਈ ਸੁਝਾਅ ਹੈ ਵਧੀਆ ਬੁੱਧੀਮਾਨ ਜਿਹੜੇ ਜਿਹੜੇ ਅੱਜ ਦੀਆਂ ਚੁਕੀ ਉਦਯੋਗਸ਼ੀਲੀਆਂ ਨੇ ਉਹਨਾਂ ਤੋਂ رائے ਲੈਣ ਕਿ ਕਿੰਨੇ ਜ਼ਿਲ੍ਹਿਆਂ 'ਚ ਲਾਸਣ ਬਜਾਇਆ ਜਾਵੇ ਕਿੰਨੇ ਚ ਆਲੂ ਲਗਾਏ ਜਾਣ ਇਹਦੇ ਨਾਲ ਲੋਕਾਂ ਨੂੰ ਰਾਹਤ ਮਿਲੇ ਪਰ ਨੀਤੀ ਸਾਫ ਕਹੀ ਵੀ ਆ ਲੀਡਰ ਦੀ ਇਹਦਾ ਲੀਡਰ ਹੈ ਨਾ ਇਹ ਉਹਦੀ ਨੀਤ ਸਾਫ ਹੋ ਗਈ ਆ ਲੋਕ ਕਦੇ ਵੀ ਸੜਕਾਂ ਦੇ ਗਿਆ ਕੋਈ ਰਾਏ ਮਨਤਾਬਕ ਮਹਿੰਗਾਈ ਤੇ ਠੱਲ ਪਾਉਣ ਲਈ ਕੀ ਹੋਣਾ ਚਾਹੀਦਾ ਕੋਈ ਜਿਹੜਾ ਕੋਸਟ ਕੱਟੇ ਮੈਂ ਕਹਿ ਰਿਹਾ ਵੀ ਮਹਿੰਗਾਈ ਤੇ ਠੱਲ ਪਾਉਣ ਲਈ ਸੌਖਾ ਕੰਮ ਹੈ ਜੀ ਜੇ ਆਪਾਂ ਪੰਜਾਬ ਤੋਂ ਹੀ ਸ਼ੁਰੂ ਕਰ ਲਈਏ ਕਿ ਇੱਥੇ ਅੱਜ ਦੇ ਸਮੇਂ 'ਚ ਇਹ ਬਣ ਕੇ 32 ਜ਼ਿਲ੍ਹੇ 32 ਜ਼ਿਲ੍ਹਿਆਂ 'ਚ ਉਹ ਵੰਡ ਲੈਣ ਕਿ ਇੰਨੀ ਰੇਤੇ ਵਾਲੀ ਜ਼ਮੀਨ ਹੈ ਇੰਨਾ ਡਾਕਰ ਹੈ ਇੰਨੇ ਆਏ ਇੰਨੇ 'ਚ ਝੋਨਾ ਬਜਾਵਾਂਗੇ ਇੰਨੇ 'ਚ ਆਲੂ ਹੋਣਗੇ ਇੰਨੇ ਚ ਸਰੋ ਹੋਊਗੀ ਉਦੋਂ ਅੱਗੇ ਆ ਕੇ ਇੰਨੇ ਚ ਦਾੜਾ ਹੋਇਆ ਕਰਨਗੀਆਂ ਇੰਨੇ ਚ ਹਰ ਹਰ ਹੋਊਗੀ ਇੰਨੇ ਚ ਸਾਰਾ ਇਹਦੇ ਵੰਡਿਆ ਜਾਵੇ ਤੇ ਮੈਂ ਕਹਿ ਰਿਹਾ ਵੀ ਸਾਥੇ ਇਹਨਾਂ ਦੇ ਜਿਵੇਂ ਸਾਡੀਆਂ ਬੀਬੀਆਂ ਸਾਡੇ ਖੇਤਾਂ 'ਚ ਕੰਮ ਕਰ ਜਾਂਦੀਆਂ ਨੇ ਅੱਜ ਤਾਂ ਇਹਨਾਂ ਦੇ ਝੋਲੇ ਪਰ ਪਰ ਤੋੜਿਆ ਖਰਾਬ ਇਹ ਤਾਂ ਥੋੜੂ ਸ਼ਹਿਰ ਵਾਲਿਆਂ ਨੂੰ ਵੀ ਜਿੱਡੇ ਛੋਟੇ ਹੋ ਅਸੀਂ ਥੋੜਾ ਪਿਆਰ ਨਾਲ ਮਿਲਣ ਆਉਣਾ ਪਿਛਲਾ ਸਮਾਂ ਯਾਦ ਕਰੋ ਕਿ ਜਦੋਂ ਸਾਡੇ ਮਾਪ ਪਿਓ ਸਾਨੂੰ ਸਾਗ ਦੇ ਇੱਤੇ ਤੋੜ ਕੇ ਹੋਰ ਚੀਜ਼ਾਂ ਲਿੰਗਿਆ ਸਾਡਾ ਗੰਦਾ ਹੋਣਾ ਗੋੜ ਸੱਕਰ ਤੁਹਾਨੂੰ ਕਦੇ ਟਿੱਕੀ ਜਮਾ ਕੇ ਦੇ ਦੇਣੀ ਸ਼ਹਿਰ ਵਾਲਿਆਂ ਨੂੰ ਤੁਹਾਨੂੰ ਚਾਲ ਚੱਲਣਾ ਸਾਡਾ ਫਲਾਣੇ ਨਾਲ ਪਿੱਡ 'ਚ ਰਿਸ਼ਤਾ ਵੀ ਹੋ ਸਾਡੇ ਦੇਖ ਕੇ ਜਾਂਦਾ ਹੈ ਅੱਜ ਕਿੱਥੋਂ ਦੇ ਜੀਏ ਭੰਗਾਈਓ ਇੰਨੀ ਜਾਂਦੇ ਆ ਕਿ ਸਾਡਾ ਆਪਣਾ ਹੀ ਨਹੀਂ ਗੁਜ਼ਾਰਾ ਹੁੰਦਾ ਉਲਟਾ ਬੈਂਕਾਂ 'ਚ ਅਸੀਂ ਬੰਨ ਤੇ ਸਾਰੇ ਗਰੀਬ ਤੋਂ ਲੈ ਕੇ ਅਮੀਰ ਤੱਕ ਅਮੀਰ ਵੱਡਾ ਅਦਾਨੀ ਵਾਨੀ ਦੀ ਨਹੀਂ ਮੈਂ ਗੱਲ ਕਰ ਰਿਹਾ ਜਿਹੜਾ ਆਮ ਮੱਗਾ ਹੈ ਉਹ ਐਸੇ ਤੱਕ ਵੱਡਾ ਕਿ ਲੋਨ ਤੇ ਲੋਨ ਲੋਨ ਤੇ ਲੋਨ ਉਹਦੇ ਚ ਐਸਾ ਰਗੜਿਆ ਕਿ ਜਦੋਂ ਸਵੇਰੇ ਖਾ ਘੁਰਤੀਆਂ ਨੇ ਸਾਨੂੰ ਤਿੰਨ ਚਾਰ ਕਿਸ਼ਤਾਂ ਹਰੇਕ ਨੂੰ ਹਾਜ਼ਰ ਆਵਾਜ਼ ਮਾਰ ਰਹੀਆਂ ਹੁੰਦੀਆਂ ਨੇ ਉਹਦੇ ਚ ਬਿਜਲੀ ਦਾ ਬਿੱਲ ਆ ਜਾਂਦਾ ਰੋਜ਼ ਬੱਚਿਆਂ ਦੀ ਪੜ੍ਹਾਈ ਆ ਜਾਂਦੀ ਹੈ ਇਸੇ ਤਰ੍ਹਾਂ ਬਿਮਾਰੀ ਆ ਜਾਂਦੀ ਹੈ ਜਿਹੜੀ ਅਨੇਕਾਂ ਬਿਮਾਰੀਆਂ ਮਲਾਪਟ ਫੋਰਾ ਨੇ ਪੈਦਾ ਕਰੀਆਂ ਹੋਈਆਂ ਨੇ ਇਹਦੇ ਕਰਕੇ ਇਹਦੇ ਤੇ ਰਾਹਤ ਮਿਲ ਸਕਦੀ ਹੈ ਸਰਕਾਰਾਂ ਦਾ ਧਿਆਨ ਹੋਵੇ ਸਰਕਾਰਾਂ ਇੱਕ ਦੂਜੇ ਤੇ ਅਲੋਕੇਸ਼ਨ ਲਗਾਉਂਦੀਆਂ ਕਿ ਉਹਨਾਂ ਦੇ ਸਮੇਂ 'ਚ ਮਹਿੰਗਾਈ ਸੀ ਉਹਨਾਂ ਦੇ ਸਮੇਂ 'ਚ ਮਹਿੰਗਾਈ ਸੀ ਤੁਹਾਨੂੰ ਲੱਗਦਾ ਨਹੀਂ ਕੋਈ ਆਲ ਪਾਰਟੀ ਮੀਟਿੰਗ ਛੱਡ ਕੇ ਮਹਿੰਗਾਈ ਤੇ ਹੱਲ ਕੀਤਾ ਗਿਆ ਇਹ ਸਰਕਾਰਾਂ ਦੇ ਲੀਡਰਾਂ ਮਾਨਦਾਰ ਹੋ ਜਾਣ ਮਾਨਦਾਰ ਇਹ ਨਹੀਂ ਵੀ ਪੈਸੇ ਲੈਣੋਂ ਹਟਣ ਮੇਰੇ ਖਿਆਲ ਤੋਂ ਵੀ ਇਹਨਾਂ ਨੇ ਹਟਣਾ ਲੈ ਲਿਆ ਕਰਨ ਪਰ ਆਲ ਪਾਰਟੀ ਮੀਟਿੰਗ ਬੁਲਾ ਕੇ ਉਹ ਚਰਚਾ ਕਰਨ ਜਿਵੇਂ ਮੈਂ ਦੱਸ ਰਿਹਾ ਇਹਦਾ ਹੱਲ ਨਿਕਲਦਾ ਪਰ ਇਹਨਾਂ ਨੇ ਹੱਲ ਇਸ ਕਰਕੇ ਵੀ ਕਰਨਾ ਜਿਹੜਾ ਵਿਚੋਲਾ ਹੈ ਕਿਸੇ ਕੰਮ ਦਾ ਵੀ ਵਿਚੋਲਾ ਹੋਵੇ ਉਹ ਦਿੰਦਾ ਹੈ ਮੋਟਾ ਚ ਮੋਟਾ ਫੰਡ ਇਹ ਫੰਡ ਦੇ ਕਰਕੇ ਆ ਲੋਕਾਂ ਦਾ ਭਲਾ ਨਹੀਂ ਹੋ ਰਿਹਾ ਉਹਨਾਂ ਨੇ ਇਹਨਾਂ ਲੋਕਾਂ ਦੀ ਨਾਭਜ ਫੜ ਲਈ ਕਿ ਇਹਨਾਂ ਨੂੰ ਸਮੇਂ ਤੇ ਕਿਸੇ ਨੂੰ ਆਟਾ ਦਾਲ ਤੇ ਲਾ ਲਓ ਕਿਸੇ ਨੂੰ ਹੋਰ ਕਿਸੇ ਚੀਜ਼ ਤੇ ਲਾ ਲਓ ਇਹਦੇ ਕਰਕੇ ਅਸੀਂ ਅਜੇ ਸਤਾਏ ਪਈਆਂ ਇਹ 2-4 ਬੰਦੇ ਪੈਸੇ ਲੈ ਲੰਦੇ ਨੇ ਬੋਟਾ ਚ ਬਦਨਾਮ ਅਸੀਂ ਸਾਰੇ ਹੋ ਗਏ ਜਿਹਦੇ ਕਰਕੇ ਇਹ ਵੀ ਨੌ ਮਰਾਜ਼ ਬਿਮਾਰੀ ਪੰਜਾਬ ਚ ਬਾਹਰੀਆਂ ਸਟੇਟਾਂ ਤੋ ਆ ਗਈ ਹੈ ਬਹੁਤ ਦੁੱਖਨਾ ਮੈਨੂੰ ਕੋਲ ਪਾਇਆ ਆ ਗਈ ਬੰਦੇ ਆ ਗਏ ਇਹ ਮੈਂਗਾ ਇਹਨਾਂ ਦਾ ਦੇਖਦੇ ਫੁੱਲ ਦੁਨੀਆਂ ਦੇਖਦੀ ਹੈ ਜਿੰਨੇ ਵੀ ਗਰੀਬ ਔਮਾਂ ਮੈਂ ਸਾਰੇ ਲੋਕ ਨੇ ਉਹ ਮੈਂਗਾ ਹੀ ਕੋ ਇੰਨਾ ਜ਼ਿਆਦਾ ਫੀਲਟ ਨਹੀਂ ਦੇ ਇਹ ਨਹੀਂ ਕੀ ਸਾਡੇ ਆਮਦਨ ਹੈ ਨਹੀਂ ਦੇਖੀ ਦੇਚ ਦਿਹਾੜੀ ਲੋਕਾਂ ਦੀ ਦੇਖੋ ਵੱਧ ਨਹੀਂ ਰਹੀ ਹੈ ਨਾ ਤੇ ਆਮਦਨ ਦੇ ਮੁਤਾਬਕ ਤਾਂ ਤੁਸੀਂ ਖਰੀਦੇ ਨਹੀਂ ਸਕਦੇ 40 50 ਰੁਪਏ ਤਾਂ ਧਣੀਆਂ ਦੀ ਗੁੱਚੀ ਹੈ ਅਗਰ ਅਸੀਂ ਚਟਨੀ ਕਰਕੇ ਵੀ ਖਾਣਾ ਚਾਹੀਏ ਪਰ ਅਸੀਂ ਗਰੀਬ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਆ ਸਾਡੇ ਨਾਲ ਇਹ ਬੀਈਆਂ ਭੈਣਾ ਨੇ ਇਹਨਾਂ ਨੂੰ ਉਸ ਤਰੀਕੇ ਨਾਲ ਘਰਾਂ ਚ ਜਾ ਕੇ ਪਿੰਡਾਂ ਚ ਜਾ ਕੇ ਮਾਰਨ ਵਾਲੇ ਬੀਈਆਂ ਭੈਣਾ ਨੇ ਇਹਨਾਂ ਨੂੰ ਉਸ ਤਰੀਕੇ ਨਾਲ ਕਰਾਚੇ ਜਾ ਕੇ ਪਿੰਡਾਂ ਚ ਜਾ ਕੇ ਮੰਦਕੇ ਵੀ ਖਾਣਾ ਬਹੁਤ ਮੁਸ਼ਕਲ ਨਹੀਂ ਤਰ ਦਾਲ ਸਬ지 ਆਮ ਸੀ ਹੋਰ ਜਦੋਂ ਪਹਿਲੀਆਂ ਪਾਰਟੀਆਂ ਸੀ ਉਹਨਾਂ ਨਾਲੋਂ ਜ਼ਿਆਦਾ ਕਿਤੇ ਹੁਣ ਮਹਿੰਗਾਈ ਹੈ ਹਰ ਡੇਲੀ ਹੋਰ ਹੋਰ ਜ਼ਿਆਦੇ ਧਰਨੇ ਲੱਗੇ ਨੇ ਮਹਿੰਗਾਈ ਕਨ ਕੋਈ ਨਹੀਂ ਦੇਖਿਆ ਰਹੀ ਪਤਾ ਚੱਲਦਾ ਹੈ ਕਿ ਤੇਲ ਦੀ ਬੋਤਲ ਅੱਜ ਇੰਨੇ ਪੈਸੇ ਵੱਧ ਗਏ ਨੇ ਜਦੋਂ ਖਰੀਦਣ ਜਾਂਦੇ ਬਹੁਤ ਮੁਸ਼ਕਲ ਹੋ ਗਈ ਹੈ ਅਸੀਂ ਬਹੁਤ ਪ੍ਰੇਸ਼ਾਨ ਹਾਂ ਹਾਂਜੀ ਹਾਂ ਰਸੋਈ ਦਾ ਬਜਟ ਬਹੁਤ ਜ਼ਿਆਦਾ ਹਿੱਕ ਚੁੱਕਿਆ ਨਹੀਂ ਖੀਦਿਆ ਜਾਦਾ ਮਹਿੰਗਾਈ ਇਹ ਮੰਗ ਪੱਤਰ ਜੀ ਅਕਾਲੀ ਦਵ ਸਤੰਤਰ ਵੱਲੋਂ ਜੀ ਮਹਿੰਗਾਈ ਦੇ ਸਬੰਧ ਦੇ ਵਿੱਚ ਸੀਗਾ ਤੇ ਉਹ ਅਸੀਂ ਪ੍ਰਸ਼ਾਸਨ ਨੂੰ ਪਹੁੰਚਾ ਦਾਂਗੇ ਇਹਨਾਂ ਦੀਆਂ ਮੰਗਾਂ ਨੇ ਉਹ ਪ੍ਰਸ਼ਾਸਨ ਤੱਕ ਪਹੁੰਚਦੀਆਂ ਕਰ ਦਾਂਗੇ ਪ੍ਰਾਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز